ਫਗਵਾੜਾ ਵਿਖੇ ਮਨੋਰੰਜਨ ਡਰਾਮਾ ਟਰਿਕ ਏਵਮ ਤਿਉਹਾਰ ਕਮੇਟੀ ਮਹੇਲੀ ਗੇਟ ਵੱਲੋਂ ਰਾਮਲੀਲਾ ਨੂੰ ਲੈ ਕੇ ਕੀਤੀ ਗਈ ਪੂਜਾ ਅਰਚਨਾ, ਜਿਸ ਵਿੱਚ ਝੰਡਾ ਚੜਾਉਣ ਦੀ ਰਸਮ ਰਾਜੂ ਚਹਿਲ ਨੇ ਅਦਾ ਕੀਤੀ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਅਤੇ ਪੁਨੀਤ ਦੀ ਰਿਪੋਰਟ।
ਮਹਾਰਾਜ ਕੀ
ਜੈਕਾਰਾ ਵੀਰ ਬਜਰੰਗੇ।
ਜੈ ਸ਼੍ਰੀ ਰਾਮ। ਪਾਰਵਤੀ ਮਹਾਦੇਵ ਕੀ ਜੈ। ਜਗਦੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ। ਜੈਕਾਰਾ ਵੀਰ ਬਜਰੰਗੇ। ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ। ਜੈਕਾਰੇ ਵੀਰ ਬਜਰੰਗੇ। ਹਰ ਹਰ ਮਹਾਦੇਵ। ਬੋਲੋ ਸ਼ੰਕਰ ਭਗਵਾਨ ਕੀ ਜੈ।
ਹਾਂ ਜੀ।
ਕੀ ਭੋਲੇਨਾਥ ਜੀ ਦੇ ਪਾਵਨ ਪਵਿੱਤਰ ਦਰਬਾਰ ਪ੍ਰਾਚੀਨ ਸ਼ਿਵ ਮੰਦਿਰ ਤਲਾਬ ਅਰੋੜਿਆਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਉਤਸਵ ਕਮੇਟੀ ਔਰ ਮਨੋਰੰਜਨ ਡਰਾਮਾ ਟਰਿਕ ਕਲੱਬ ਵੱਲੋਂ ਰਾਮਲੀਲਾ ਔਰ ਦੁਸਹਿਰਾ ਉਤਸਵ ਬੜੇ ਹਰਸ਼ ਔਰ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਉਪਲਕਸ਼ ਦੇ ਵਿੱਚ ਅੱਜ ਤੋਂ ਠੀਕ 9 ਵਜੇ ਰਾਤ ਤੋਂ ਰਾਮ ਨਾਟਕ ਦਾ ਆਰੰਭ ਹੋਏਗਾ, ਜੋ ਕਿ ਮਨੋਰੰਜਨ ਡਰਾਮਾ ਟਰਿਕ ਕਲੱਬ ਦੇ ਬਹੁਤ ਬਿਹਤਰੀਨ ਕਲਾਕਾਰ ਕਰਨਗੇ ਔਰ ਦੁਸਹਿਰੇ ਵਾਲੇ ਦਿਨ ਦੁਸਹਿਰਾ ਉਤਸਵ ਕਮੇਟੀ ਵੱਲੋਂ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਦੁਸਹਿਰਾ ਮਨਾਇਆ ਜਾਏਗਾ। ਤਾਂ ਸਾਰੇ ਧਰਮ ਪ੍ਰੇਮੀਆਂ ਦੇ ਚਰਨਾਂ 'ਚ ਨਿਵੇਦਨ ਹੈ ਕਿ ਹੁੰਮ ਹੁਮਾ ਕੇ ਇਸ ਪੰਡਾਲ ਦੇ ਵਿੱਚ ਪਹੁੰਚੋ, ਰਾਮਲੀਲਾ ਦਾ ਆਨੰਦ ਮਾਣੋ ਔਰ ਆਪਣਾ ਜੀਵਨ ਸਫਲ ਬਣਾਓ। ਜੈਕਾਰਾ ਏ ਵੀਰ ਬਜਰੰਗੇ। ਔਰ ਇਸੇ ਉਪਲਕਸ਼ ਦੇ ਵਿੱਚ ਅੱਜ ਧਵਜਾਰੋਹਣ ਹੋਇਆ ਹੈ। ਸਾਰੇ ਕਮੇਟੀ ਮੈਂਬਰਾਂ ਨੇ ਇਕੱਠੇ ਹੋ ਕੇ ਭਗਵਾਨ ਸ਼੍ਰੀ ਰਾਮ ਜੀ ਦਾ ਧਵਜਾ ਰੋਹਣ ਕੀਤਾ ਹੈ। ਤੋ ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਨਵਰਾਤਰਿਆਂ ਦੀ ਔਰ ਦੁਸਹਿਰੇ ਪਰਵ ਦੀ ਬਹੁਤ ਬਹੁਤ ਵਧਾਈ।
ਜੈ ਸ਼੍ਰੀ ਰਾਮ। ਮਨੋਰੰਜਨ ਡਰਾਮਾ ਟਿਕ ਕਲੱਬ ਏਵਮ ਦੁਸਹਿਰਾ ਉਤਸਵ ਕਮੇਟੀ ਤਲਾਬ ਅਰੋੜਿਆਂ ਪ੍ਰਾਚੀਨ ਸ਼ਿਵ ਮੰਦਰ ਮੇਹਲੀ ਗੇਟ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਰਾਮਲੀਲਾ ਦੀ ਪੱਕੀ ਸਟੇਜ ਦੇ ਉੱਤੇ ਪਹਿਲਾ ਨਵਰਾਤਰਾ, ਯਾਨੀ ਕਿ ਅੱਜ ਤੋਂ 3 ਤਰੀਕ ਤੋਂ ਲਗਾਤਾਰ ਰਾਤ ਨੂੰ 9 ਵਜੇ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਆ। ਸਾਡੇ ਸਾਰੇ ਕਲਾਕਾਰਾਂ ਦੁਆਰਾ ਪਿਛਲੇ 1 ਮਹੀਨੇ ਤੋਂ ਲਗਾਤਾਰ ਰਿਹਾਰਸਲ ਕੀਤੀ ਗਈ ਹੈ ਔਰ ਸ਼੍ਰੀ ਰਾਮਚੰਦਰ ਜੀ ਦੀ ਲੀਲਾ ਤੇ ਆਧਾਰਿਤ ਜੋ ਮੰਚਨ ਹੈ, ਉਹ ਅੱਜ ਤੋਂ ਸਟੇਜ ਦੇ ਉੱਤੇ ਦਰਸਾਇਆ ਜਾਊਗਾ। ਸਾਰੇ ਸ਼੍ਰੀ ਰਾਮ ਭਗਤਾਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਬੇਨਤੀ ਕੀਤੀ ਜਾਂਦੀ ਹੈ, ਤਲਾਬ ਅਰੋੜਿਆਂ ਮੇਹਲੀ ਗੇਟ ਫਗਵਾੜਾ ਵਿੱਚ ਠੀਕ 9 ਵਜੇ ਪਹੁੰਚਣ ਦੀ ਕਿਰਪਾਲਤਾ ਕਰੋ ਔਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਮਰਿਆਦਾ ਤੇ ਆਧਾਰਿਤ ਜੋ ਰਾਮਲੀਲਾ ਦਿਖਾਈ ਜਾ ਰਹੀ ਹੈ, ਉਸ ਦਾ ਆਨੰਦ ਮਾਣੋ ਔਰ ਪ੍ਰਭੂ ਸ਼੍ਰੀ ਰਾਮਚੰਦਰ ਦੇ ਆਸ਼ੀਰਵਾਦ ਪ੍ਰਾਪਤ ਕਰੋ। ਇਸੇ ਤਰ੍ਹਾਂ 12 ਤਰੀਕ ਨੂੰ ਠੀਕ 4 ਵਜੇ ਇਸੇ ਹੀ ਗਰਾਊਂਡ ਦੇ ਵਿੱਚ ਦੁਸਹਿਰਾ ਉਤਸਵ ਕਮੇਟੀ ਵੱਲੋਂ ਇੱਕ ਵਿਸ਼ਾਲ ਦੁਸਹਿਰੇ ਦਾ ਆਯੋਜਨ ਕੀਤਾ ਜਾਏਗਾ। ਸਾਰੇ ਸ਼ਹਿਰ ਨਿਵਾਸੀਆਂ ਨੂੰ ਨਿਵੇਦਨ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਦੁਸਹਿਰੇ ਵਿੱਚ ਪਹੁੰਚੋ ਔਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।